ਉਹ ਹੋ ਗਈਆਂ ਬਈ ਅੱਜ ਤਿਆਰੀਆਂ ਸ਼ੁਰੂ। ਹਾਂ, ਟੁੱਟ ਪੈ ਗਈਆਂ ਨੇ। ਛੇ ਸੱਤ ਅੱਠ ਗੱਟੇ ਸਿੱਟੇ, ਦੋ ਹੋਰ ਕਹਿੰਦੇ ਦਸ ਗੱਟੇ ਧਰ ਕੇ ਆਓ। ਆ ਵੀ ਸਹੂਲਤ ਬਹੁਤ ਵਧੀਆ ਨਾ, ਬਸ ਚੱਕੀ ਨੇੜੇ ਸਾਡੇ ਤਿੰਨ ਚਾਰ ਤਿੰਨ ਘਰ ਛੱਡ ਗਈ ਆ। ਇਹਦੀ ਧਰਿਆ ਉਹ ਕਹਿੰਦੇ ਚਾਰ ਚੱਕ ਕੇ ਦੋ ਗੱਟੇ ਧਰੇ ਧਰੇ ਚੱਕੇ ਧਰੇ, ਪੀਣੇ ਪੂਣਾ ਭਰ ਲੈ ਕੇ ਨਾ ਸਾਰਾ। ਚੌਧਰੀ ਸਾਹਿਬ ਦੀ ਗ੍ਰੇਡ ਚੌਧਰੀ ਭਰੀ ਜਾਂਦਾ, ਮੈਂ ਛੱਟੀ ਜਾਂਦਾ ਨਾਲ ਨਾਲ। ਉਹੀ ਤਾਂ ਚੱਕਰ ਆ ਬਾਬਾ, ਦੇਖੀ ਮੈਂ ਇੱਥੋਂ ਕੰਮ ਕਰਾਈ ਜਾਂਦਾ ਐਵੇਂ।
ਇਹ ਯਾਰ ਕੋਈ ਗੱਲ ਹੈ?
ਆਹ ਸਾਰਾ ਢੇਰ ਗੱਟਿਆਂ ਦਾ ਮੈਂ ਲਿਆ ਕੇ ਲਾਇਆਗਾ।
ਇਹ ਕੋਈ ਗੱਲ ਹੈ?
ਇਹ ਚੰਗੀ ਗੱਲ ਤਾਂ ਨਹੀਂ ਇਹਨਾਂ ਦੀ ਹੁਣ।
ਕੋਈ ਸਾ ਮਾੜਾ ਮੋਟਾ ਹੋ ਗਿਆ, ਕੋਈ ਚੁੜੀ ਚੱਪਾ ਵੱਜ ਗਿਆ, ਔਖਾ ਹੋ ਜੂ।
ਹੋਰ ਹੁਣ
ਇੱਥੇ ਹੀ ਛਿੜਦੇ ਯਾਰ।
ਹਾਂ, ਧਰੋ ਬਈ ਉਧਰ।
ਇੱਥੇ ਹੀ ਛਿੜਦੇ।
ਚੱਲ ਲੈ ਕੇ ਚੱਲ ਬਾਈ। ਓਏ ਬਾਬਾ, ਸਹੀ ਗੱਲ ਆ, ਤੂੰ ਮੇਰੇ ਉਹਦਾ ਬੰਦਾ ਆਇਆਗਾ। ਲੈ ਹੁਣ ਲਾ ਦੇ ਬਾਈ, ਚਲਾ ਦੇ ਚੱਕੀ।
ਖਿੱਚੀ ਜਲੇਬੀਆਂ ਹੁਣ ਪ- ਪੀਣਾ ਕਰਾਉਂਦੇ ਨਹੀਂ।
ਹਾਂ,
ਆ ਜਾ ਕੇ ਦਾ ਭਾਈ ਗੱਡੀ ਕੱਢ।
ਦੇ ਵੀ ਜ਼ਿੰਮੇਵਾਰੀਆਂ ਵੱਡੀਆਂ ਹੋ ਰਹੀਆਂ ਨੇ, ਕੀ ਕਰੇ। ਸਾਤੋਂ ਚੱਕੇ ਨਹੀਂ ਗਏ ਹਲੇ, ਡੱਬੇ ਤਾਂ ਹੋਰ ਵੀ ਲਾਉਣੇ ਪੈਣਗੇ। ਅਸੀਂ ਜਿੰਨੇ ਕਾ ਉਹ ਮਾ ਕੇ ਨਾ ਭਰਦੇ ਹੋ ਜਾਣਗੇ, ਮਾ ਕੇ ਉਹਨੇ ਕਦੇ ਆ ਕੇ ਰੱਖ ਦੇ। ਨਹੀਂ ਨਹੀਂ, ਕੁਛ ਨਹੀਂ ਹੁੰਦਾ, ਇਹ ਤਾਂ ਇੱਕ ਅੱਧਾ ਤਾਂ ਮੁੜੀ ਜਾਂਦਾ ਗਾ, ਸਾਡਾ ਹੁੱਡਾਂ ਵਾਲਾ ਤਾਂ ਮੁੜੀ ਜਾਂਦਾ ਇੱਕ ਅੱਧਾ। ਮਠਾਈ ਬਣਾਓ ਤੇ ਭਰੋ। ਸਾਡੀ ਦੂਜੀ ਕੁੜੀ ਵੀ ਆ ਗਈ ਅੱਜ, ਇਹਨੂੰ ਪਤਾਗਾ ਵੀ ਅੱਜ ਗਿੱਧਾ ਸਟਾਰਟ ਕਰਨਾ। ਕੱਲ ਕੱਲ ਕਹਿ ਕੇ ਗਈ ਸੀ ਭਾਬੀ ਵੀ ਹਾਂ।
ਆਖਿਆ ਸੀ ਮੈਂ ਕਿਹਾ ਉਹ ਗਿੱਧਾ ਸਟਾਰਟ ਕਰਨਗੇ ਗੱਲ।
ਹਾਂ, ਲਿਸਟਾਂ ਪਈਆਂ ਜੀ ਆਪਾਂ।
ਸੁੱਕੀ ਉਹਨਾਂ ਦੀ ਸਲਾਮੀ ਪੁੜਾ ਪਾਉਣ ਗਈ ਆ ਤਰਲੋਚਨ ਕੇ।
ਜਾਗੋ ਉਹਨਾਂ ਦੇ।
ਜਾਗੋ ਅੱਜ ਉਹਨਾਂ ਦੇ।
ਆ ਜਾਂਦੀ ਹੈ ਬਸ।
ਕਿੰਨਾ ਦੇ ਵੱਜਦੇ ਉਹ ਮੈਂ ਨਹੀਂ ਜਾਣਦੀ।
ਤਰਲੋਚਨ ਉਹ ਦੇ ਉਹਨਾਂ ਮੁੰਡਾ।
ਉਹਨਾਂ ਦੇ
ਨੰਬਰ ਕੀ ਦੂਸਰੇ।
ਪਿੰਦੇ ਪਿੰਦੇ ਕੇ ਪਤਾ ਨਹੀਂ।
ਪਿੰਦੇ ਗਏ ਨਾਲੀ ਜਮੇਰ ਕੇ।
ਤੇ ਹੁਣ ਪਰ ਅੱਜ ਕੁੜੀ ਅੱਜ ਤਾਂ ਪੂਰੀ ਉਹ ਕਰਨੀ ਜਗਾ ਪਾਉਣੀਆਂ ਨੇ ਬੋਲੀਆਂ। ਚੱਕ ਫੱਟੇ, ਅੱਜ ਟੈਨਸ਼ਨ ਨਾ ਲਓ।
ਅਮਨ, ਕੱਪੜੇ ਵੇ ਤਾਂ ਪਾ
ਨਹੀਂ ਨਹੀਂ, ਕੋਈ ਨਾ।
ਤਾਂ ਤੜਕੇ ਮੀਂਹ ਪੈ ਜੇ, ਅੱਜ ਤਾਂ ਪਹੁੰਚ ਚੁੱਕੇ ਨੇ ਦੁਬਾਰੇ।
ਰਾਤ ਇੰਨਾ ਗਿੱਧਾ ਪਾਇਆ, ਇਹਨੇ ਵੀਡੀਓ ਬਣਾਉਣੀ ਅੱਜ।
ਹੋਰ।
ਅੱਜ ਵੀਡੀਓ ਬਣਾਉਣੀ ਨੇ, ਅੱਜ ਕਹਿੰਦਾ ਕੱਲ ਨੂੰ ਬਣਾਊਗਾ ਤੁਹਾਡੀ ਮਨਦੀਪ ਵਰਗੇ ਸਾਰੀਆਂ ਆਈਆਂ।
ਆਏ ਆਏ।
ਜੋੜਾ ਅੱਜ ਕਰ ਵਾਲਾ ਹੋਣਾ ਸੀ ਇਹ ਠੰਡਾ ਕਰਕੇ।
ਨਵੀਂ ਭਾਬੀ ਵੀ ਆਈ ਅੱਜ ਤਾਂ। ਹੌਲੀ ਹੌਲੀ ਮਾਹੌਲ ਜਿਹਾ ਬਣੀ ਜਾਂਦਾਗਾ, ਕੋਈ ਨਾ ਹੋ ਜਾਂਦਾ ਖਾਸ ਇਕੱਠੇ। ਮਾਸੀ ਅੱਜ ਦੇਖ ਪੂਰਾ ਉਹ ਕਰਕੇ ਆਈ ਆ, ਬਣ ਠਣ ਕੇ ਆਈ ਆ ਵੀ ਠੀਕ ਆ। ਨਹੀਂ, ਵਿਆਹ ਵਾਲਿਆਂ ਦੇ ਨਹੀਂ, ਵਿਆਹ ਦਾ ਬਹਾਨਾ ਹੀ ਹੈਗਾ, ਡੈਡੀ ਦੇਖਣਾ ਹੈਗਾ।
ਉਹ ਚਾਚਾ ਦੇਖਣਾ ਆਇਆ।
ਹਾਂ, ਪੂਰਾ ਅੱਜ ਉਹ ਬਣ ਠਣ ਕੇ ਆਇਆ ਨੇ।
ਕਿਰਨਾ ਨਹੀਂ ਆਈ ਹੈਗੀ।
ਸਹੀ ਗੱਲ ਆ ਬਈ।
ਕਿਰਨਾ ਨਹੀਂ ਆਈ ਹੈਗੀ।
ਡੈਡੀ ਭੱਜ ਗਿਆ, ਦੇਖੀ ਉੱਠ ਗਿਆ ਨਾ। ਪਹਿਲਾਂ ਭਾਬੀ ਕਹਿੰਦਾ ਮੈਂ ਤਾਂ ਉੱਠਿਆ ਨਹੀਂ ਜਾਂਦਾ, ਭੱਜ ਗਿਆ ਜਦੋਂ ਸੁਣ ਲਿਆ।
ਤੋਂ ਪਿਆਰੀ ਜੁਗ ਜੁਗ ਜੀ ਬਾਬੋ ਲੱਗੇ ਵੀ ਤੋਂ ਪਿਆਰੀ ਜੁਗ ਜੁਗ ਜੀ ਬਾਬੋ।
ਬੋਤਾ ਵੰਨ ਵੇ ਸਰ ਗੁਣਾ ਵੀਰਾ ਗੱਲੀਆਂ ਨੇ ਨੀਲ ਗੱਡੀਆਂ, ਬੋਤਾ ਵੰਨ ਵੇ ਸਰ ਗੁਣਾ ਵੀਰਾ।
ਤੇਰੀ ਤੈਨੂੰ ਵੇਰ ਲੱਗਣਗੇ ਕਿਕਰੇ ਨੀ ਤੈਨੂੰ ਤੁੱਕੇ ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ।
ਬੋਲੀ ਤਾਂ ਯਾਦ ਕਰਾਣੀ ਲੱਗਣਾ।
ਗੱਲੀ ਨੱਚਣਾ।
ਬਾਰੀ ਹੱਸੀ ਖੜਨ ਗਿਆ ਸੀ ਖੜਕੇ ਦਾ ਵੀਰਾ ਨੀ ਸੱਚੀ ਮੁੱਚੀ ਚੰਨ ਵਾਰੀ ਚੰਨ ਵਾਰੀ ਚੰਨ ਮੈਂ ਤੇਰਾ ਵੀਰਾ ਨੀ ਸੱਚੀ ਮੁੱਚੀ ਚੰਨ ਵਾਰੀ ਚੰਨ ਵਾਰੀ ਚੰਨ। ਦਮ ਚੜ ਜਾਂਦਾ।
ਕੁੜਤਾ ਤੇਰਾ ਦੇਵਰਾ ਟਪਾਟੀਂਦਾ
ਇਹ ਕਿਹੜਾ ਗਾਹਾਂ ਜਾਊ ਬਣਾਈ ਜਾਂਦਾ।
ਵੇ ਤੁੱਦੇ ਦਾ ਲੱਕ ਚੁੱਕਟੇ ਖਾਂਦਾ, ਤੋਰ ਤੇਰੀ ਮਸਤਾਨੀ ਚੌਂਕੀਓ ਲਾ ਦੂੰਗੀ।
ਰੱਖਦਾ ਚੱਕ ਬਗਾਨੀ ਕਿਉਂ ਲਾ ਦੂੰਗੀ, ਰੱਖਦਾ ਚੱਕ ਬਗਾਨੀ ਕਿਉਂ ਲਾ ਦੂੰਗੀ। ਹਵਾ ਨਾਲ ਕੜਕਦਾ ਗਾਹਾਂ ਤਾਂ ਨਹੀਂ ਆਉਂਦੀ ਇਹ।
ਹੈਂ?
ਨਹੀਂ
ਨਹੀਂ।
ਗਿੱਧਾ ਨਹੀਂ ਪਾਉਂਦੀਆਂ।
ਬੋਲੀ ਵੀ ਨਹੀਂ ਜਾਂਦੀਆਂ।
ਮਾਤਾ ਹੀ ਦਾ।
ਹਾਂ, ਬੋਲੀ ਤਾਂ ਪਾਉਣੀ ਨਹੀਂ, ਗਿੱਧਾ ਨਾ ਚੱਕ ਲਿਆ ਕਰ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਪਾਸਾ ਪੈ ਗਿਆ ਨੀ ਦਰਵਾਜ਼ੇ ਤੇ, ਮੁੱਛਾਂ ਚੜ ਕੇ ਪੈ ਗਿਆ ਨੀ ਦਰਵਾਜ਼ੇ ਤੇ, ਮੁੱਛਾਂ ਚੜ ਕੇ ਪੈ ਗਿਆ ਨੀ ਦਰਵਾਜ਼ੇ ਤੇ।
ਕੇਲਾ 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 ਭਾਈ ਕੰਦਾ ਦੇਖ ਬੋਲੀ ਪਾਉਣ ਨੂੰ ਵੇਲਾ, ਬੋਲੀ ਉਹਦੀ ਐ ਚੱਲਦੀ ਜਿਵੇਂ ਚੱਲ ਸੜਕ ਤੇ ਠੇਲਾ। ਆਜ ਕਰਾਂ ਮੈਨੂੰ ਲੱਗਿਆ ਭਰਾ ਤੇਲਾ, ਆਜ ਕਰਾਂ ਮੈਨੂੰ ਲੱਗਿਆ ਭਰਾ ਤੇਲਾ, ਆਜ ਕਰਾਂ ਮੈਨੂੰ ਲੱਗਿਆ ਭਰਾ। ਆ ਲਵਲੀ ਲੁੱਕੀ ਬੈਠੀ।
ਆ ਦੇਖੀ, ਆ ਦੋਵੇਂ ਭਾਬੀਆਂ ਲੁਕੀ ਜਾਂਦੀਆਂ ਨੇ। ਦੋਵਾਂ ਨੂੰ ਬਾਹਰ ਕੱਢੋ ਇੱਧਰ ਆ, ਇੱਧਰ ਇੱਧਰ ਕੱਢੋ ਨਾ ਦੋਵਾਂ ਨੂੰ ਬਾਹਰ।
ਚਰਖਾ ਤੇਰਾ ਲਾਲ ਕਿੱਕਰ ਦਾ, ਚਰਖਾ ਤੇਰਾ ਲਾਲ ਕਿੱਕਰ ਦਾ, ਮੁੰਨੇ ਤੇਰੇ ਭਾਈ, ਬੁੱਢੀਆਂ ਤੇਰੀਆਂ ਸਕੀਆਂ ਭੈਣਾਂ, ਮਾਲ ਤੇਰੀ ਪਰਜਾਈ, ਆਸਾਂ ਕਰਦੇ ਨੂੰ
ਬੋਤਲ ਵਰਗੀ ਤਾਈ, ਆਸਾਂ ਕਰਦੇ ਬੋਤਲ ਵਰਗੀ ਤਾਈ, ਆਸਾਂ ਕਰਦੇ ਨੂੰ।
ਆਹ। ਭਾਬੀ ਸਿਰਾਂ ਲਾਉਂਦੀ ਹੈ ਜਮਾ।
ਭਾਬੀ ਆਪਣ ਤਾਂ।
ਕੀਤੀ ਬਾਟੇ ਨਾਲ ਚੜ੍ਹ ਗਈ ਓਏ, ਬਾਟੇ ਨਾਲ ਚੜ੍ਹ ਗਈ ਓਏ, ਬਾਟੇ ਨਾਲ ਚੜ੍ਹ ਗਈ ਓਏ, ਬਾਟੇ ਨਾਲ। ਗਲਾਸ ਨਾਲ ਬੋਲਣ ਪੀਤੇ ਜੱਗਾ ਨਾਲ ਮਿਲ ਗਈ ਓਏ, ਸੱਪਾ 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 ਨਾਲ।
ਇਹ ਨਾਨਕੇ ਵਾਲੀਆਂ ਨਾ ਪਾਇਓ, ਵਲੌਗ ਦੇਖਣਗੀਆਂ ਪਹਿਲਾਂ।
ਫੌਜੀ ਹੁੰਦੀ ਜਾਈ ਨਾ ਬਾਬਲਾ, ਫੌਜੀ ਹੁੰਦੀ ਜਾਈ ਨਾ ਬਾਬਲਾ, ਹੋ ਗਏ ਘੜੀ ਦੇ ਨੇੜੇ ਮੈਂ ਦਿਨ ਵਰਜ ਰਹੀ।
ਮਹਿੰਦੀ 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 ਬਾਬਲਾ ਫੌਜੀ ਤੇ ਸਦਾ ਜਵਾਨੀ ਰਹਿੰਦੀ ਬਾਬਲਾ ਫੌਜੀ ਤੇ ਸਦਾ ਜਵਾਨੀ ਰਹਿੰਦੀ ਬਾਬਲਾ ਫੌਜੀ ਤੇ।
ਵਸਣਾ ਫੌਜੀ ਦੇ ਭਾਵੇਂ ਬੂਟ ਸਣੇ ਮਾਰੇ, ਵਸਣਾ ਫੌਜੀ ਦੇ ਭਾਵੇਂ ਬੂਟ।
ਹਾਲੀ ਹੁੰਦੀ ਜਾਈ ਨਾ ਬਾਬਲਾ, ਹਾਲੀ ਹੁੰਦੀ ਜਾਈ ਨਾ ਬਾਬਲਾ, ਹਾਲੀ ਨੀ ਤਾਂ ਚੱਕੀ ਜਾਲੀ ਹੋ ਹੋ ਗਿਆ ਘੜੀ
ਮਨਦੀਪ ਭਾਬੀ ਨਾਲ ਹਾਲੀ
ਦੇ ਦੇ ਪਾੜੇ ਪੁੱਤ ਬਥੇਰੇ ਵੇ ਪਾੜੇ ਰੀਤਾਂ ਚੱਕੀਆਂ ਕਿਤਾਬਾਂ ਜਾਂ ਕੁਰਸੀ ਤੇ ਬਹਿਣਾ ਜ਼ਿੰਦਗੀ ਪਾੜੇ ਦੀ, ਸਾਰੀ ਉਮਰ ਦਾ ਗਹਿਣਾ ਜ਼ਿੰਦਗੀ ਪਾੜੇ ਦੀ, ਸਾਰੀ ਉਮਰ ਦਾ ਗਹਿਣਾ ਜ਼ਿੰਦਗੀ ਪਾੜੇ ਦੀ, ਸਾਰੀ ਉਮਰ ਦਾ।
ਰੀਤ, ਹੁਣ ਤੁਸੀਂ ਨੱਚੋ।
ਨੱਚ ਲਓ ਕੁੜੇ।
ਚਲੋ।
ਤੇ ਮੈਂ ਨਾ ਫੌਜੀਆ ਬਹਿਣਾ ਜੁੱਤੀ ਤੇਰੀ ਮਹਿੰਦ ਤੇ ਮੈਂ ਨਾ ਫੌਜੀਆ ਬਹਿਣਾ। ਉੱਚੀ ਮੇਰੀ ਬੋਤੀ ਬੰਨੀ ਨੀਵੇਂ ਕਰਦੀ ਲੇਡੇ ਬਚਣਾ ਬਚਣਾ ਫੌਜੀ ਦੇ, ਤੂੰ ਕੀ ਜਾਣਦੀ ਬੇਟੇ ਬਚਣਾ ਫੌਜੀ ਦੇ, ਤੂੰ ਕੀ ਜਾਣਦੀ ਬੇਟੇ ਬਚਣਾ ਫੌਜੀ ਦੇ, ਤੂੰ ਕੀ ਜਾਣਦੀ।
ਫੌਜੀ ਫੌਜੀ ਹਰ ਕੋਈ ਆਖੇ, ਦੇਖ ਲੈ ਫੌਜੀ ਆਉਂਦੇ ਵੀ ਖਾਕੀ ਉਹਨਾਂ ਦੇ ਪੈਂਦੀ ਵਰਦੀ, ਸਿਰ ਤੇ ਟੋਪ ਚੜਾਏ
ਨੀ ਪੁੱਤ ਮਾਮਾ ਦੇ ਕਾਕੇ ਨੌਕਰੀ ਆਏ, ਨੀ ਪੁੱਤ ਮਾਮਾ ਦੇ ਕਾਕੇ ਨੌਕਰੀ ਆਏ, ਨੀ ਪੁੱਤ ਮਾਮਾ ਦੇ।
ਹੋਰ ਆ ਭਾਬੀ ਨੇ ਇੱਕ ਬੋਲੀ ਨੇ।
ਦੇ ਫਿਰ ਤੂੰ
ਹਾਂ। ਉਹ ਚੱਲ ਨਚਾ ਤਾਂ ਦਿਓ, ਬੋਲੀ ਤੁਸੀਂ ਪਾਓ। ਹਾਂ।
ਬੇ ਮਾਰਨ ਗੋਲੀ ਜਿੱਦ ਕੱਢਦੇ ਤੂੰ ਨੀ ਕਿਸੇ ਨੇ ਪਾਉਣਾ ਤੇਰੇ ਪੱਪੂ ਨੇ, ਜੀਵੀ ਫੌਜੀਆ ਲਾਉਣਾ
ਤੇਰੇ ਪੱਪੂ ਨੇ, ਜੀਵੀ ਫੌਜੀਆ ਲਾਉਣਾ ਤੇਰੇ ਪੱਪੂ ਨੇ।
ਛੈਣੇ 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 ਵਿੱਦਿਆ ਪੜਾ ਦੇ ਬਾਬਲਾ,
ਭਾਵੇਂ ਗਈ ਨਾ ਦਾਜ ਵਿੱਚ ਗਹਿਣੇ ਵਿੱਦਿਆ ਭਾਵੇਂ ਮੱਝ ਚੁੰਗ ਦੇ ਬੱਚੀ ਨੀ ਦੇਣੀ ਦਿਓਰ ਭਾਵੇਂ ਮੱਝ ਚੁੰਗ ਦੇ।
ਨੱਚਾਂ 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 ਨੀ ਮੈਂ ਅੱਗ ਵਾਂਗੂ ਨੱਚਾਂ, ਨੱਚ ਨੱਚ ਪੱਟ ਦਿਆਂ ਜ਼ਮੀਨ ਕੁੜੀਓ, ਗਿੱਧਾ ਮੇਰਾ ਤੇ ਮੈਂ
ਗਿੱਧੇ ਦੀ ਸ਼ੌਕੀਨ ਕੁੜੀਓ, ਗਿੱਧਾ ਮੇਰਾ ਤੇ ਮੈਂ ਗਿੱਧੇ ਦੀ ਸ਼ੌਕੀਨ ਕੁੜੀਓ।
ਗਿੱਧਾ ਤਾਂ ਪਾਈਏ ਨੱਚੇ ਸਾਡੀ ਕਿਰਨਾ, ਗਿੱਧਾ ਤਾਂ
ਪਾਈਏ ਸਾਡੀ ਕਿਰਨਾ, ਗਿੱਧਾ ਤਾਂ ਪਾਈਏ ਨੱਚੇ ਸਾਡੀ ਕਿਰਨਾ।
ਹਾਂ ਹੈ।
ਕਿਰਨਾ ਦੇ ਨਾਲ ਉਹ ਵੀ ਹੈ, ਹਾਂ ਹਾਂ ਕਹਿ ਦਿੰਦਾ।
ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਹਾਣੀਆਂ ਟਾਲੀ ਤੇ ਘੁੱਗੀ ਕਰੇ
ਤੂੰ ਹਾਣੀਆਂ ਟਾਲੀ ਤੇ ਘੁੱਗੀ ਕਰੇ ਤੂੰ, ਹਾਣੀਆਂ ਟਾਲੀ ਤੇ ਘੁੱਗੀ ਕਰੇ ਤੂੰ।
ਕੁਛ ਨਹੀਂ ਹੁੰਦਾ, ਉਹ ਤਾਕਤ ਵਾਲੇ ਕੈਪਸੂਲ ਖਾ ਲਓ ਹੁਣ।
ਕਰ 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 ਵੀ ਸਾਰੇ ਬੋਲੀ ਨੂੰ ਸਭ ਸੁਣਾਵੇ।
ਅੱਗੇ ਢੋਲਕੀ ਸਿੱਖ ਸਿੱਖਣੀ ਨੂੰ ਸਭ ਸਿਖਾਵੇ। ਵੇਖਣਾ ਬਾਤਾਂ ਲਿਆ ਕੇ ਭੈਣ ਦੀਆਂ, ਅੱਧੀ ਵੱਧੀ ਤਮਾਲਾਂ ਭੈਣ ਦੀਆਂ, ਅੱਧੀ ਵੱਧੀ ਤਮਾਲਾਂ ਭੈਣ ਦੀਆਂ। ਬਾਗ ਦੀ ਨਲੀ ਦੇ ਵਿੱਚ ਤਾਮਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ।
ਸਾਗ ਦੀ ਨਲੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਵੜੀ ਨੀ
ਇਹਨਾਂ ਮਾਪਿਆਂ ਦੇ ਬੂਹੇ, ਮੌਜ ਵੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਹੱਸ ਲੋਣੀ ਕੁੜੀਓ, ਖੇਡ ਲੋਣੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਦਾ ਜੱਟ ਲੈ ਜਾਊਗਾ, ਕੋਈ ਵਿਆਹ ਵਿਆਹ ਕੀ ਲਾਈਏ ਕੁੜੀਓ, ਕੀ ਲੈਣਾ ਵਿਆਹ ਕਰਵਾ ਕੇ, ਨੀ ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ, ਨੀ ਰੰਗ ਬਦਲ ਗਿਆ। ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ।
ਬੁੱਢੀ ਆ।
ਕਦੇ ਹਾਸੀ
ਬਾਹਰ
ਕਰੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ। ਰੋਜ਼ ਰੋਜ਼ ਨੀ ਆਉਣਗੇ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣਗੇ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣਗੇ।
ਹੁਣ ਤਾਂ ਬੀਬੀ ਵੀ ਲੱਗ ਗਈ।
ਸਾਡੀ ਰੇਲ ਗੱਡੀ,
ਸਾਡੀ ਰੇਲ ਗੱਡੀ ਆ।
ਚਲੋ ਚਲੋ ਚਲੋ, ਕੱਲ ਨੂੰ ਸਾਰਿਆਂ ਨੇ ਆਉਣਾ ਬਾਈ ਟਾਈਮ ਨਾਲ।
ਆ ਪਿਆਰੇ ਦੀ ਕੁੜੀ ਦੀ ਟੋਪੀ ਰਹਿ ਗਈ।
ਠੀਕ ਆ।
ਆ ਉਹਦੀ ਟੋਪੀ ਰਹਿ ਗਈ, ਗੁਰਲੀਨ ਦੀ ਟੋਪੀ।
ਬਾਏ।
ਮਾਮੀ ਆ ਤਾਂ ਭੂਆ
ਟੋਪੀ ਕਿਹਦੀ ਹੈ?
ਹੈ?
ਆਹੋ, ਸਾਡੇ ਮੋਬਾਈਲ 'ਚ ਸਿੱਟੀ ਨੇ।
ਕੋਈ ਨਾ, ਜ਼ਰੂਰ।
ਬਹੁਤ ਬੋਲੀਆਂ ਪਾਈਆਂ ਮੈਂ।
ਬਹੁਤ ਬਹੁਤ ਮਾਸੀ ਨੇ ਸਿਰਾ ਕਰਾਤਾ। ਬਾਏ ਸਾਰਿਆਂ ਨੂੰ। ਓ ਆ ਆ ਇੱਥੇ ਚੋਬਰ ਕਿੱਧਰੋਂ ਆਏ ਹੋ?
ਗੀਤ ਗਾ ਕੇ ਆਏ।
ਅੱਛਾ, ਵਧੀਆ ਲੋਟਾ ਕੰਮ ਫਿਰ ਤਾਂ।
ਅੱਜ ਵੀ ਬਹੁਤ ਨਜ਼ਾਰਾ ਆਇਆ, ਪੂਰਾ ਜੀ ਲੱਗਿਆ ਨਾ ਮੈਂ ਗਿੱਧੇ 'ਚ।
ਹੋਰ।
ਹਾਂ, ਤੇ ਹੁਣ ਬਲੌਗ ਚੱਲ ਪਏ ਆਪਣੇ, ਕੱਲ ਨੂੰ ਵੀ ਪਾਉਣਗੇ ਗਿੱਧਾ।
ਪਰਸੋਂ।
ਤੇ ਬਸ ਹੁਣ ਤਾਂ ਦਿਨ ਹੀ ਦੋ ਦੋ ਦਿਨ ਰਹਿ ਗਏ ਮੰਮੀ ਵਿਚਾਲੇ ਹਨਾ। ਤੇ ਕੱਲ ਨੂੰ ਆਪਾਂ ਵੀ ਦਵਾਈ ਦੂਈ ਕਰਨੀ ਆ ਖੇਤ, ਦਵਾਈ ਦੂਈ ਕਰਕੇ ਕੰਮ ਆਪਦਾ ਨਿਬੇੜਦੇ ਆ ਸਾਰਾ ਜਿਹੜਾ ਖੇਤ ਦਾ ਵੀ ਰਹਿੰਦਾ ਹੈਗਾ। ਤੇ ਐਂ ਚੰਗੇ ਚੰਗੇ ਬਲੌਗ ਤੁਹਾਨੂੰ ਮਿਲਦੇ ਰਹਿਣਗੇ। ਤੇ ਮੰਮੀ ਕਹਦੇ ਕਿ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ।
ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਭਾਈ।
ਲਾਈਕ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਹੁਣ ਮਿਲਦੇ ਆ ਅਗਲੇ ਬਲੌਗ ਦੇ ਵਿੱਚ।